ਮੈਂ ਡਾਕਟਰ ਪਰਮਜੀਤ ਸਿੰਘ ਬਰਾੜ, ਸੀਨੀਅਰ ਮੈਡੀਕਲ ਅਫਸਰ, CHC Sadiq, ਜ਼ਿਲ੍ਹਾ ਫਰੀਦਕੋਟ, ਕਰੋਨਾ ਬਾਰੇ ਕੁਝ ਗੱਲਾਂ ਦੱਸਣੀਆਂ ਚਾਹੁੰਦਾ ਹਾਂ। ਸਭ ਤੋਂ ਪਹਿਲੀ ਗੱਲ ਜੋ ਬਹੁਤ ਹੀ ਜ਼ਰੂਰੀ ਹੈ, ਟੈਸਟ, ਕਿਉਂਕਿ ਲੋਕਾਂ ਦੇ ਮਨਾਂ ਵਿੱਚ ਟੈਸਟ ਸੰਬੰਧੀ ਬਹੁਤ ਗਲਤ ਪ੍ਰਚਾਰ ਹੋ ਰਿਹਾ ਹੈ ਸੋਸ਼ਲ ਮੀਡੀਆ ਤੇ। ਮੇਰੀ ਇਹੀ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਟੈਸਟ ਕਰਵਾਈਏ। ਜਿੰਨਾ ਜਲਦੀ ਟੈਸਟ ਕਰਵਾ ਸਕਾਂਗੇ, ਉਨਾ ਹੀ ਆਪਾਂ ਮਰੀਜ਼ ਨੂੰ ਵੀ ਫਾਇਦਾ ਹੈ ਤੇ ਆਪਣੀ ਸੁਸਾਇਟੀ ਨੂੰ ਵੀ ਫਾਇਦਾ ਹੈ। ਟੈਸਟ ਕਰਾਉਣ ਨਾਲ ਆਪਾਂ ਇੱਕ ਤਾਂ ਜਲਦੀ ਬਿਮਾਰੀ ਦਾ ਪਤਾ ਲਗਾ ਸਕਦੇ ਹਾਂ, ਕਿਉਂਕਿ ਕਰੋਨਾ ਨਾਲ ਮਿਲਦੀਆਂ ਜੁਲਦੀਆਂ ਕਈ ਬਿਮਾਰੀਆਂ ਹਨ ਜਿਨ੍ਹਾਂ ਵਿੱਚ ਫੀਵਰ ਹੋ ਜਾਂਦਾ ਹੈ, ਸੈੱਲ ਘਟ ਜਾਂਦੇ ਆ, ਜਿਸ ਤਰ੍ਹਾਂ ਡੇਂਗੂ ਹੈ, ਮਲੇਰੀਆ ਹੈ, ਟਾਈਫਾਇਡ ਹੈ। ਆਪਾਂ ਨੂੰ ਟੈਸਟ ਕਰਵਾਉਣ ਨਾਲ ਇਸ ਨਤੀਜੇ ਤੇ ਪਹੁੰਚ ਸਕਦੇ ਹਾਂ ਵੀ ਆਪਾਂ ਨੂੰ ਕਿਹੜੀ ਬਿਮਾਰੀ ਹੈ। ਟੈਸਟ ਜ਼ਰੂਰੀ ਕਰਵਾਉਣਾ ਚਾਹੀਦਾ। ਦੂਜਾ ਫਾਇਦਾ ਟੈਸਟ ਕਰਾਉਣ ਦਾ ਇਹ ਹੈ ਕਿ ਆਪਾਂ ਟੈਸਟ ਜਲਦੀ ਕਰਵਾ ਲਾਂਗੇ ਤਾਂ ਆਪਾਂ ਜਲਦੀ ਆਈਸੋਲੇਟ ਹੋ ਜਾਵਾਂਗੇ ਤੇ ਆਪਾਂ ਕਿਸੇ ਹੋਰ ਨੂੰ ਸਪਰੈਡ ਨਹੀਂ ਕਰਾਂਗੇ। ਜੇ ਆਪਾਂ ਇਸ ਤਰ੍ਹਾਂ ਨਹੀਂ ਸਪਰੈਡ ਕਰਾਂਗੇ ਤਾਂ ਆਪਣੀ ਕਰੋਨਾ ਦੀ ਚੇਨ ਟੁੱਟ ਜਾਊਗੀ ਤੇ ਆਪਾਂ ਕਰੋਨਾ ਤੋਂ ਮੁਕਤ ਬਹੁਤ ਜਲਦੀ ਹੋ ਸਕਦੇ ਹਾਂ। ਕਿਹੜੇ ਕਿਹੜੇ ਲੋਕ ਕਰੋਨਾ ਤੋਂ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਆ ਤੇ ਕਿਹੜੇ ਕਿਹੜੇ ਲੋਕਾਂ ਨੂੰ ਜ਼ਿਆਦਾ ਖਤਰਾ ਹੈ? ਕਰੋਨਾ ਤੋਂ ਖਤਰਾ ਜ਼ਿਆਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਉਮਰ 60 ਸਾਲ ਤੋਂ ਉੱਪਰ ਹੈ, ਜਾਂ ਜਿਹੜੇ ਲੋਕ ਡਾਇਬਟਿਕ ਹੈ, ਹਾਈਪਰਟੈਂਸ਼ਨ ਹੈ, ਜਾਂ ਜਿਹਨਾਂ ਕੋਈ ਕਿਡਨੀ ਦੀ ਪ੍ਰੋਬਲਮ ਹੈ, ਜਾਂ ਕੋਈ HIV।